ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ। ਅੱਜ ਜਿਸ ਬਿਮਾਰੀ ਦੇ ਸੰਬੰਧ 'ਚ ਮੈਂ ਤੁਹਾਡੇ ਸਾਹਮਣੇ ਆਇਆ, ਉਹ ਹੈ ਕੰਨਾਂ ਨਾਲ। ਤੁਹਾਨੂੰ ਘੱਟ ਸੁਣਦਾ ਹੈ, ਤੁਹਾਡੇ ਕੰਨਾਂ ਦਾ ਪਰਦਾ ਜਿਹੜਾ ਉਹ ਪਾਟ ਚੁੱਕਿਆ ਹੈ ਜਾਂ ਗਲ ਚੁੱਕਿਆ ਹੈ, ਜਾਂ ਪਰਦੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਖਰਾਬੀ ਹੈ, ਸੁਰਾਖ ਹੈ, ਕੰਨਾਂ ਦੀਆਂ ਨਸਾਂ ਨੇ ਜਿਹੜੀਆਂ ਬਲੌਕ ਹੋ ਚੁੱਕੀਆਂ ਨੇ, ਕੰਨ ਵਗਦਾ ਹੈ, ਵਿੱਚੋਂ ਖੂਨ ਆਉਂਦਾ ਹੈ ਜਾਂ ਤੁਹਾਡੇ ਰੇਸ਼ਾ ਆਉਂਦਾ ਹੈ, ਮਵਾਦ ਆਉਂਦੀ ਹੈ ਵਿੱਚੋਂ, ਦਰਦ ਜਿੰਨਾ ਮਰਜ਼ੀ ਹੈ ਕੰਨ ਦੇ ਵਿੱਚ, ਸੋਜ ਜਿੰਨੀ ਮਰਜ਼ੀ ਹੈ, ਆਵਾਜ਼ਾਂ ਸੁਣਦੀਆਂ ਨੇ ਕੰਨ ਦੇ ਵਿੱਚ। ਕੰਨ ਦਾ ਕੋਈ ਵੀ ਰੋਗ ਹੈ, ਉਹਦਾ ਬਿਲਕੁਲ ਸ਼ਰਤੀਆ ਗਰੰਟੀ ਦੇ ਨਾਲ ਇਲਾਜ ਪਿੰਡ ਡਸਕੇ ਦੇ ਵਿੱਚ ਆਪਾਂ ਕਰਦੇ ਹਾਂ। ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੰਨ ਦਾ ਕੋਈ ਵੀ ਰੋਗ ਹੈ, ਮੈਂ ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਦੇਨਾ, ਜਿੱਡਾ ਮਰਜ਼ੀ ਕੋਈ ਕੰਨ ਦਾ ਰੋਗ ਹੈ, ਤੁਹਾਨੂੰ ਬਿਲਕੁਲ ਸ਼ਰਤੀਆ ਇਲਾਜ ਉਹਦਾ ਆਪਾਂ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਕਰਦੇ ਹਾਂ। ਆਪਣੇ ਨਾਂ ਤੇ ਫੇਕ ਅਕਾਊਂਟ ਬਣਾ ਕੇ ਸਾਡੇ ਨਾਂ ਨੂੰ ਬਦਨਾਮ ਕਰਨ ਵਾਸਤੇ ਫੇਕ ਅਕਾਊਂਟ ਵਾਲੇ ਲੋਕਾਂ ਨਾਲ ਠੱਗੀਆਂ ਮਾਰਦੇ ਨੇ, ਉਹਨਾਂ ਤੋਂ ਸਾਵਧਾਨ ਰਹੋ। ਆਪਾਂ ਦਵਾਈ ਕੋਰੀਅਰ ਨਹੀਂ ਕਰਦੇ। ਡਸਕੇ ਪਿੰਡ ਦੇ ਵਿੱਚ ਮਿਲ ਕੇ ਮੈਨੂੰ ਨਬਜ਼ ਦਿਖਾ ਕੇ ਫਿਰ ਦਵਾਈ ਲਓ। ਡਾਕ ਰਾਹੀਂ, ਕੋਰੀਅਰ ਰਾਹੀਂ ਆਪਾਂ ਦਵਾਈ ਭੇਜਦੇ ਨਹੀਂ, ਨਾ ਅਸੀਂ ਕਿਸੇ ਤੋਂ ਆਨਲਾਈਨ ਖਾਤੇ 'ਚ ਪੈਸੇ ਪਵਾਉਂਦੇ ਹਾਂ। ਸਾਡੇ ਨਾਂ ਤੇ ਕਿਸੇ ਨੂੰ ਪੈਸੇ ਨਾ ਪਾਓ, ਕਿਸੇ ਤੋਂ ਦਵਾਈ ਨਾ ਮੰਗਵਾਓ। ਅਸੀਂ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮਿਲਦੇ ਹਾਂ, ਸਾਨੂੰ ਮਿਲ ਕੇ ਫਿਰ ਦਵਾਈ ਲਓ। ਸੋ ਮੇਰਾ ਨੰਬਰ ਹੈ 98765 52176, 98765 52176। ਤੁਹਾਨੂੰ ਕੰਨਾਂ ਦਾ ਕੋਈ ਵੀ ਰੋਗ ਹੈ, ਚਾਹੇ ਘੱਟ ਸੁਣਦਾ ਹੈ, ਚਾਹੇ ਕੰਨ ਦਾ ਪਰਦਾ ਪਾਟ ਗਿਆ, ਚਾਹੇ ਕੰਨ ਦੀਆਂ ਨਸਾਂ ਬਲੌਕ ਨੇ, ਚਾਹੇ ਕੰਨ ਵਗਦਾ ਹੈ, ਚਾਹੇ ਦਰਦ ਹੈ, ਸੋਜ ਹੈ, ਇਨਫੈਕਸ਼ਨ ਹੈ, ਚਾਹੇ ਆਵਾਜ਼ਾਂ ਸੁਣਦੀਆਂ ਨੇ, ਕਿੰਨਾ ਮਰਜ਼ੀ ਪੁਰਾਣਾ ਤੁਹਾਨੂੰ ਕੰਨ ਦਾ ਕੋਈ ਵੀ ਰੋਗ ਹੈ, ਉਹਦਾ ਬਿਲਕੁਲ ਸ਼ਰਤੀਆ ਇਲਾਜ ਪਿੰਡ ਡਸਕੇ ਦੇ ਵਿੱਚ ਆਪਾਂ ਕਰਦੇ ਹਾਂ। ਮੈਂ ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਦੇਨਾ, ਮਹਾਂਪੁਰਸ਼ਾਂ ਵੱਲੋਂ ਦੱਸੇ ਹੋਏ ਨੁਸਖਿਆਂ ਦੇ ਨਾਲ ਅਸੀਂ ਕੰਨ ਦੇ ਹਰ ਇੱਕ ਰੋਗ ਦਾ ਇਲਾਜ ਗਰੰਟੀ ਦੇ ਨਾਲ ਕਰਦੇ ਹਾਂ। ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਦਿੰਦੇ ਹਾਂ। ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਨ ਦਾ ਰੋਗ ਹੈ, ਤਾਂ ਉਹ ਪਿੰਡ ਡਸਕੇ 'ਚ ਤੁਸੀਂ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ ਆਪਣਾ ਇਲਾਜ ਕਰਵਾ ਸਕਦੇ ਹੋ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਿਲਦੇ ਹਾਂ ਤੇ ਤੁਸੀਂ ਫੇਕ ਅਕਾਊਂਟ ਵਾਲਿਆਂ ਤੋਂ ਬਚ ਕੇ ਰਹੋ। ਆਪਾਂ ਦਵਾਈ ਕੋਰੀਅਰ ਕਰਦੇ ਨਹੀਂ, ਸਾਡੇ ਨਾਂ ਤੇ ਕਿਸੇ ਨੂੰ ਪੈਸੇ ਨਾ ਪਾਇਓ। ਆਪ ਸਭ ਦਾ ਧੰਨਵਾਦ, ਸਭ ਰਾਜੀ ਖੁਸ਼ੀ ਰਹੋ। ਜਿਨ੍ਹਾਂ ਨੂੰ ਵੀ ਕੋਈ ਪ੍ਰੋਬਲਮ ਹੈ, ਉਹ ਐਤਵਾਰ ਨੂੰ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ ਗਰੰਟੀ ਦੇ ਨਾਲ ਆਪਣਾ ਇਲਾਜ ਕਰਵਾ ਸਕਦੇ ਹੋ। ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।